ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਗੁਰੂ ਸਾਹਿਬ ਖਾਲਸਾ ਵਾਹਿਗੁਰੂ ਫਤਿਹ। ਹਾਂਜੀ ਸਰ।
ਸਿੰਘ ਸਾਹਿਬ ਜੀ, ਬੇਨਤੀ ਕਰਨੀ ਹੈ ਕਿ ਪਤਾ ਲੱਗਾ ਕਿ 200 ਦੇ ਕੁਝ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਸਟ੍ਰੇਲੀਆ ਭੇਜੇ ਜਾ ਰਹੇ ਆ ਕੰਟੇਨਰ ਰਾਹੀਂ,
ਹਾਂ।
ਤੇ 400 ਸ੍ਰੀ ਗੁਰੂ ਗ੍ਰੰਥ ਸਾਹਿਬ ਕਨੇਡਾ ਭੇਜਿਆ ਜਾ ਰਿਹਾ।
ਹਾਂ।
ਇਹ ਹੋਈ ਹੈ ਤਿਆਰੀ ਕੋਈ?
ਭੇਜਤੇ ਆ, ਤਿਆਰੀ ਕਿਉਂ ਭੇਜਤੇ ਆ।
ਭੇਜਦੇ ਆ? ਆਸਟ੍ਰੇਲੀਆ ਭੇਜਦੇ ਆ ਤੇ ਉੱਥੇ ਭੇਜਦੇ ਆ।
ਕਨੇਡਾ ਜਿਹੜੇ ਆਸਟ੍ਰੇਲੀਆ ਵਾਲੇ ਨੇ, ਕਨੇਡਾ ਵਿੱਚ ਗਏ ਨੂੰ ਮੇਰੇ ਖਿਆਲ ਮਹੀਨੇ ਤੋਂ ਉੱਤੇ ਹੋ ਗਿਆ।
ਤੇ ਕਿਵੇਂ ਮਹਾਰਾਜ ਦਾ ਸਤਿਕਾਰ ਕਿੱਦਾਂ ਕੌਣ ਕਰੂਗਾ ਹੁਣ?
ਪੂਰਾ ਪੂਰਾ ਸਤਿਕਾਰ ਨਾਲ ਭੇਜਿਆ।
ਕਿਤੇ ਕੰਟੇਨਰ ਰਾਹੀਂ ਭੇਜੇ ਆ?
ਨਹੀਂ ਨਹੀਂ, ਆਪਣੀ ਗੱਡੀ, ਆਪਣੀ ਸਾਰੀ ਬੱਸ ਜਾਂਦੀ ਵਿੱਚ।
ਨਹੀਂ, ਬੱਸ ਕੰਟੇਨਰ ਰਾਹੀਂ ਗਈ ਹੋਊਗੀ।
ਹਾਂ, ਕੰਟੇਨਰ ਨਹੀਂ ਜਾਂਦੀ, ਕੰਟੇਨਰ ਨਹੀਂ, ਕੰਟੇਨਰ ਉੱਤੇ ਕੰਟੇਨਰ ਅੰਦਰ ਹੀ ਪਾਉਂਦੇ ਉਹਨਾਂ, ਓਪਨ ਹੁੰਦੀ ਹੈ।
ਹਾਂਜੀ, ਆ ਇੱਥੋਂ ਬੰਬੇ ਗਈ ਹੋਊਗੀ।
ਓਪਨ ਹੁੰਦੀ, ਓਪਨ ਹੁੰਦੀ ਆ।
ਹਾਂਜੀ,
ਓਪਨ ਹੁੰਦੀ, ਓਪਨ ਉੱਤੇ ਓਪਨ ਖੜੀ ਹੁੰਦੀ ਹੈ ਕੰਟੇਨਰਾਂ ਦੇ।
ਠੀਕ ਹੈ।
ਕੰਟੇਨਰ ਤੇ ਨਹੀਂ ਵਾੜਦੇ।
ਯਾਨੀ ਕਿ ਜਹਾਜ਼ ਉਹਦੀ ਗਈ ਹੈ ਸ਼ਿਪ ਰਾਹੀਂ।
ਸ਼ਿਪ ਰਾਹੀਂ, ਸ਼ਿਪ ਰਾਹੀਂ।
ਸ਼ਿਪ ਰਾਹੀਂ, ਜਿੱਥੇ ਸ਼ਰਾਬ ਵੀ ਪੀਂਦੇ ਉਹ ਲੋਕ, ਮੱਛੀਆਂ ਵੀ ਖਾਂਦੇ ਸ਼ਿਪ ਦੇ ਵਿੱਚ।
ਉਹ ਸ਼ਰਾਬ ਜਿਵੇਂ ਪੀਂਦੇ ਮੱਛੀ ਲੰਘ ਕੇ ਜਾਣੀ, ਸਾਰੇ ਸਮੁੰਦਰ ਹੈ ਮੱਛੀਆਂ ਵਾਲਾ।
ਹਾਂਜੀ।
ਮੱਛੀਆਂ ਦੇ ਵਿੱਚੋਂ ਲੰਘ ਕੇ ਜਾਣੀ ਸਮੁੰਦਰ ਮੱਛੀਆਂ ਵਾਲਾ, ਜਾਨਵਰਾਂ ਵਾਲੇ।
ਨਹੀਂ ਨਹੀਂ ਨਹੀਂ, ਜਿਹੜੀ ਖਾਣ ਵਾਲੀ ਗੱਲ ਹੋਰ ਆ, ਉਹ ਤੇ ਸਰੋਵਰ 'ਚ ਵੀ ਹੈਗੀਆਂ ਆਪਣੇ ਹਰਿਮੰਦਰ ਸਾਹਿਬ 'ਚ। ਖਾਣ ਤੇ ਬਣਾਉਣ ਦੀ ਤੇ ਪੀਣ ਦਾ ਬੜਾ ਅਲੱਗ ਵਾ ਵਿਸ਼ਾ।
ਹਾਂ, ਉਹਨਾਂ ਦਾ ਕੋਈ ਕੰਸਰਨ ਨਹੀਂ, ਉਹ ਮੜਾ ਸਾਲਾ ਅੱਗੇ ਹੁੰਦਾ, ਉਹ ਤਾਂ ਫਿਰ ਪਿੱਛੇ ਹੁੰਦਾ ਕੰਟੇਨਰ, ਬਹੁਤ ਵੱਡਾ ਜਹਾਜ਼ ਹੁੰਦਾ, ਛੋਟਾ ਥੋੜ੍ਹਾ ਹੁੰਦਾ। ਹਜ਼ਾਰਾਂ ਦੇ ਹਿਸਾਬ ਨਾਲ ਕੰਟੇਨਰ ਜਾਂਦੇ ਇੱਕ ਜਹਾਜ਼ 'ਚ।
ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਤੋਰੇ ਨੂੰ, ਮਹੀਨਾ ਹੋ ਗਿਆ।
ਮੇਰੇ ਖਿਆਲ ਹੋ ਗਿਆ ਮਹੀਨੇ ਉੱਤੇ ਹੋ ਗਿਆ ਸ਼ਾਇਦ,
ਉੱਥੇ ਇੰਨੀ ਲੋੜ ਪੈਂਦੀ ਕਨੇਡਾ 'ਚ ਇੰਨੀ, ਸਿੰਘ ਸਾਹਿਬ ਜੀ ਕਿਉਂ ਲੋੜ ਪੈਂਦੀ ਇੰਨੀ ਕਨੇਡਾ ਦੇ ਵਿੱਚ?
ਮਹੀਨਾ ਦੇ ਘੱਟੋ ਘੱਟ ਹੋ ਹੀ ਗਿਆ ਹੋਣਾ।
ਅੱਗੇ ਵੀ ਆਪਾਂ 500 ਭੇਜੇ ਸੀ।
ਲੋੜ ਤਾਂ ਭੇਜਿਆ, ਲੋੜ ਹੀ ਹੁੰਦੀ ਹੈ,
ਹਾਂਜੀ,
ਲੋੜ ਹੀ ਹੁੰਦੀ ਹੈ, ਮੰਗ ਆਉਂਦੀ ਹੈ ਉੱਥੇ ਕਮੇਟੀਆਂ ਦੀ, ਗੁਰਦੁਆਰਾ ਕਮੇਟੀਆਂ, ਤਾਂ ਭੇਜਿਆ।
ਚਲੋ।
ਹੁਣ ਕੋਈ ਡਿਆ ਟਰਾਈ ਕਰਨ ਕੋਈ ਆਪਣਾ ਕੀ ਨਾਲ ਇਹਦਾ ਜਿਹੜਾ ਸਪੈਸ਼ਲ ਜਹਾਜ਼ ਕਰਨ ਦਾ ਕਰਦੇ ਟਰਾਈ, ਕੀ ਕਰਦੇ ਨਹੀਂ ਅਜੇ ਪਤਾ।
ਹਾਂਜੀ।
ਕੋਈ ਜਿਹੜਾ ਹੁੰਦਾ ਨਾ ਚਾਰਟਰਡ ਪਲੇਨ, ਉਹ ਕਰਨ ਨੂੰ ਫਿਰਦੇ ਆ, ਜੇ ਕਰਦਾ ਕਿਸੇ ਨੇ, ਮਹਿੰਗਾ ਬਹੁਤ ਪੈ ਰਿਹਾ, 8-10 ਕਰੋੜ ਰੁਪਇਆ ਲੱਗਦਾ ਇੱਕ ਫੇਰੇ।
ਨਹੀਂ ਨਹੀਂ, ਉਹ ਤੇ ਸੇਵਾ ਲੈਣ ਨੂੰ ਤਿਆਰ ਹੋਏ ਆ ਸਿੰਘ ਤੇ ਕਿ ਅਸੀਂ ਲੈ ਜਾਂਗੇ ਮਹਾਰਾਜ, ਅਸੀਂ ਜਹਾਜ਼ ਆਪਣਾ।
ਉਹ ਵੀ ਜਹਾਜ਼ ਇਹੋ ਹੀ ਹੁੰਦਾ, ਨਵਾਂ ਜਹਾਜ਼ ਥੋੜ੍ਹਾ ਹੁਣ, ਇਹੋ ਹੀ ਹੁੰਦਾ।
ਨਹੀਂ ਵੇਖੋ ਸਿੰਘ ਸਾਹਿਬ ਜੀ, ਜੇ ਕੋਈ ਚੱਲ ਕੇ ਤੁਹਾਨੂੰ ਆਣ ਕੇ ਮਿਲ ਕੇ ਜਾਵੇ, ਕੋਈ ਆਪ ਜੀ ਨੂੰ ਸਰਦਾਰ ਪ੍ਰਧਾਨ ਜੀ ਨੂੰ ਮਿਲ ਕੇ ਜਾਵੇ ਕਿ ਪ੍ਰਧਾਨ ਸਾਹਿਬ ਜੀ ਅਸੀਂ ਸੇਵਾ ਸਾਰੀ ਏਅਰ ਜਹਾਜ਼ ਰਾਹੀਂ ਮਹਾਰਾਜ ਨੂੰ ਲੈ ਕੇ ਜਾਵਾਂਗੇ, ਸਾਨੂੰ ਦੱਸੋ।
ਉਹ ਤਾਂ ਸ਼ਰਾਬ ਵਰਤਦੇ ਉੱਥੇ, ਸ਼ਰਾਬ ਇਹ ਕੁਛ ਹੁੰਦਾ। ਆਹੋ, ਆਏ ਤੇ ਕਿਹਾ ਕਰੋ, ਆਏ ਕਦੋਂ ਕਿਹਾ ਗਿਆ ਨਾ ਕਰੋ।
ਹਾਂਜੀ, ਤੇ ਫਿਰ ਵੀ ਆਪਾਂ ਜਾਣ ਬੁੱਝ ਕੇ
ਜੋ ਕਰ ਸਕਦਾ ਤਾਂ ਕਰੇ, ਜੇ ਮੈਂ ਕਰ ਸਕਦਾ ਤਾਂ ਕਰੇ, ਕੋਈ ਇਤਰਾਜ਼ ਨਹੀਂ ਸਾਨੂੰ, ਕਾਹਦਾ ਇਤਰਾਜ਼। ਚਾਰਟਰ ਪਲੇਨ ਦੀ ਕਰ ਜ਼ਿਆਦਾ ਵਧੀਆ। ਚਲੋ ਵਰਤਦਾ ਤਾਂ ਉਹ ਵੀ ਸਾਰਾ ਕੁਝ, ਪਰ ਉਹ ਥੋੜ੍ਹਾ ਇਹਦੇ ਨਾਲ ਥੋੜ੍ਹਾ ਸੁਖੈਨ ਆ ਕੰਮ, ਇਹ ਟਾਈਮ ਜ਼ਿਆਦਾ ਲੰਮਾ ਲੱਗਦਾ, ਉਹ ਸ਼ਾਰਟ ਹੁੰਦਾ, ਉਹ 2 ਦਿਨ ਦਾ, 2 ਜਾਂ 3 ਦਿਨ ਦਾ, 2 ਦਿਨ ਦਾ ਹੁੰਦਾ।
ਨਹੀਂ ਵੇਖੋ, ਮੈਂ ਬੇਨਤੀ ਹੈ ਕਿ ਵੇਖੋ ਆਪਾਂ ਕਹਿੰਦੇ ਹਾਂ ਕਿ ਗੁਰੂ ਸਾਹਿਬ ਜੀ ਗੁਰਦੁਆਰਾ ਸਾਹਿਬ ਸੁਭਾਏ ਮਾਨ ਤੇ ਉੱਥੇ ਪ੍ਰਬੰਧਕ ਗ੍ਰੰਥੀ ਹੋਵੇ, ਕਿੱਦਾਂ ਕਹਿੰਦੇ ਜੀ? ਹਾਂ, ਉੱਥੇ ਹੁਣ ਧੁੰਦ ਵੀ ਸਲਾਬ ਵੀ ਅੱਗੇ ਇਹੋ ਗੱਲ ਚੱਲੀ ਹੈ, ਰੌਲਾ ਤਾਂ ਹੀ ਪੈ ਗਿਆ, ਸਲਾਬ ਪੈ ਗਈ ਮਹਾਰਾਜ ਉੱਥੇ ਕਈ ਦਿਨ ਜਿਹੜੀ ਬੱਸ ਲੱਗੀ ਰਹੀ।
ਹਾਂ, ਨਹੀਂ ਨਹੀਂ, ਸਲਾਬ ਨਹੀਂ ਪੈਣੀ, ਐ ਨਾ ਮਾਰੀ ਮਾਰੀ ਜਾਇਆ ਕਰੋ, ਸਲਾਬ ਸਲੂਬ ਨਹੀਂ ਪੈ ਗਈ।
ਨਹੀਂ ਅਸੀਂ ਕੀ ਮਾਰਨੀ ਆ, ਵੇਖੋ ਫੇਰ ਗੱਲ। ਹਾਂਜੀ,
ਮੇਰੀ ਸੁਣ, ਉਹ ਮੇਰੀ ਸੁਣ ਬਾਬਾ ਗੱਲ, ਸਲਾਬ ਸਲੂਬ ਨਹੀਂ ਪੈਂਦੀ ਉਹਦੇ 'ਚ।
ਹਾਂਜੀ। ਹਾਂ।
ਉਹ ਹੁੰਦਾ ਕੀ ਆ ਵੀ ਉਦੋਂ ਕੰਟੇਨਰ ਕੋਈ ਹਿੱਲ ਹੁੱਲ ਗਿਆ ਕੰਟੇਨਰ ਤੇ ਬੱਸ ਕੋਈ ਹਿੱਲੀ ਹਿੱਲੀ, ਕੋਈ ਛੱਲ ਜ਼ਿਆਦਾ ਵੱਡੀ ਵੱਜੀ ਹੋਣੀ, ਉਹਦੇ 'ਚ ਅਪਸੈਟ ਹੋਇਆ ਇਹ ਕੰਮ। ਉਹ ਉਸ ਤੋਂ ਇਲਾਵਾ ਹੋਰ ਕੋਈ ਨਹੀਂ ਹੁੰਦਾ ਉਹ 'ਚ ਕੋਈ ਵਾਧਾ ਘਾਟਾ। ਉਹਦੇ ਜਹਾਜ਼ 'ਤੇ ਜਾਂਦਾ ਇਸੇ ਕਰਕੇ ਜ਼ਿਆਦਾ ਟਾਈਮ ਲੱਗਦਾ, ਬਹੁਤ ਸਲੋ ਚੱਲਦਾ ਉਹ। ਬਹੁਤ ਵੱਡਾ ਜਹਾਜ਼ ਹੁੰਦਾ, ਮੇਰੇ ਖਿਆਲ ਹਜ਼ਾਰਾਂ ਦੇ ਹਿਸਾਬ ਨਾਲ ਕੰਟੇਨਰ ਜਾਂਦੇ ਉਹਦੇ 'ਚ।
ਨਹੀਂ, ਉੱਦਾਂ ਮਰਜ਼ਾਦਾ ਹੈ ਵਾ ਆਪਾਂ ਇੱਦਾਂ ਭੇਜਣਾ ਕਿ ਜਹਾਜ਼ ਰਾਹੀਂ ਜਿਹੜਾ ਅਸਲ ਮਰਜ਼ਾਦਾ ਮਹਾਰਾਜ ਦੀ?
ਮਰਿਆਦਾ ਦੇ ਅਜੇ ਕੋਈ ਪਤਾ ਨਹੀਂ ਭਰਾਵਾ, ਮਰਿਆਦਾ ਵਾਲੇ ਬੰਦੇ ਨੇ ਨਾ ਬਹੁਤਾ ਘਸੀਟੀ ਜਿਹੀ ਹਰ ਗੱਲ ਨੂੰ, ਮਰਿਆਦਾ ਨਹੀਂ ਵੇਖੀਦਾ। ਬਾਹਰ ਸਰੂਪ ਜਾਣੇ ਜਾਣੇ ਹੀ ਆ ਨਾ ਬਾਹਰ ਗੁਰਦੁਆਰਾ ਸਾਹਿਬ ਉੱਥੇ ਮਹਾਰਾਜ ਸਰੂਪ ਪ੍ਰਕਾਸ਼ ਹੋਏ, ਉੱਥੇ ਕਿਉਂ ਗਿਆ?
ਮਰਜ਼ਾਦਾ ਨੂੰ ਨਾ ਵੇਖੀਏ ਆਪਾਂ ਤੇ ਉੱਥੇ ਮਹਾਰਾਜ ਜ਼ਰੂਰ ਭੇਜੀਏ।
ਉਹ ਯਾਰ ਜਿਹੜਾ ਪਹਿਲਾਂ ਜਿਹੜੇ ਗਏ ਉਹ ਕੀ ਆ, ਉਹ ਮਰਿਆਦਾ ਨਾਲ ਸੰਬੰਧ ਨਹੀਂ?
ਹਾਂਜੀ।
ਕਿੰਨੇ ਗੁਰਦੁਆਰਾ ਸਾਹਿਬ ਨੇ ਵਿਦੇਸ਼ਾਂ 'ਚ?
ਹਾਂਜੀ ਹਾਂਜੀ।
10 ਦਾ 12 12 ਸਰੂਪ ਮਹਾਰਾਜ ਨਾਲ ਰੋਕਿਆ ਗਏ ਆ।
ਨਹੀਂ, ਉਹ ਤਾਂ ਹੁਣ ਵੇਖੋ ਸਿੰਘ ਸਾਹਿਬਾਂ ਜੀ, ਜਾਂ ਤੇ ਭੇਜੇ ਹੋਰ ਕੋਈ ਤੇ ਵਿਰੋਧ ਕਰਾਂਗੇ ਆਪਾਂ, ਸ਼੍ਰੋਮਣੀ ਕਮੇਟੀ ਵਿਰੋਧ ਕਰੂਗੀ। ਹਾਂ, ਜੇ ਹੋਰ ਕੋਈ ਘੱਲੇ ਤੇ ਜੇ ਆਪਾਂ ਘੱਲੀਏ ਤੇ ਫਿਰ ਕੋਈ ਵਿਰੋਧ ਨਾ।
ਚੱਲ ਨਾ ਨਾ, ਕਿਸੇ ਦਾ ਵਿਰੋਧ ਨਹੀਂ ਕੀਤਾ,
ਜੇ ਸ਼੍ਰੋਮਣੀ ਕਮੇਟੀ ਘੱਲੇ ਤੇ ਮਰਜ਼ਾਦਾ 'ਚ ਵਾ, ਤੇ ਜੇ ਦਿੱਲੀ ਵਾਲੇ ਭੇਜਣ ਜਾਂ ਦੂਜੇ ਭੇਜਣ ਫਿਰ ਵਿਰੋਧ ਆ।
ਕਿਸੇ ਦਾ ਵਿਰੋਧ ਨਹੀਂ ਕੀਤਾ, ਅਸੀਂ ਵਿਰੋਧ ਕਰਦੇ ਆ ਜਿਹੜੇ ਜਿਹੜੇ ਟੈਕਨੀਕਲ ਕਰਦੇ ਰਹੇ ਨੇ।
ਫਿਰ ਜਥੇਦਾਰ ਜਾ ਕੇ ਗੁਰਬਚਨ ਸਿੰਘ ਜੀ ਉੱਥੇ ਵਿਰੋਧ ਕਰਨਗੇ।
ਦਿੱਲੀ ਵਾਲੇ ਨੇ ਅਸੀਂ ਦਿੱਲੀ ਵਾਲੇ ਅਸੀਂ ਨਹੀਂ ਕੀਤਾ ਭਰਾ, ਉਹ ਗੱਲ ਸੁਣ ਲਿਆ ਕਰ ਯਾਰ, ਐਵੇਂ ਨਾ ਜ਼ੋਰ ਲਾਈ ਜਾ ਕਰ। ਉਹ ਭਾ ਮੇਰੇ ਦਿੱਲੀ ਵਾਲੇ ਅਸੀਂ ਵਿਰੋਧ ਕੀਤਾ, ਸਾਡੇ ਵਿਰੋਧ ਕੀਤਾ ਕਰਾਇਆ ਇਹ ਤੁਹਾਡੇ ਵਰਗੇ ਗੁਰਮੁਖਾਂ ਨੇ ਬਾਹਰੋਂ ਕੀਤਾ ਕਰਦਾ ਹੋਣਾ ਤੇ ਉਹਨਾਂ ਨੇ ਕਿਹਾ ਸੀ ਵੀ ਭਾਈ ਵਿਰੋਧ ਆ ਤੇ ਰੋਕ ਲਓ।
ਹੈਂ?
ਉਹਦਾ ਉਹ ਇਸ ਕਰਕੇ ਕੀਤਾ ਸੀ, ਉਹਦਾ ਕੋਈ ਸਾਡਾ ਕੰਸਰਨ ਨਹੀਂ ਹੈਗਾ। ਉਹਨੇ ਹੀ ਰੋਕਿਆ ਸੀ, ਅਸੀਂ ਵੀ ਨਹੀਂ ਰੋਕਿਆ ਉਹ। ਉਹਨੇ ਹੀ ਰੋਕਿਆ, ਦਿੱਲੀ ਵਾਲੇ ਨੇ ਉਹਨੇ ਰੋਕਿਆ।
ਨਹੀਂ, ਸਿੰਘ ਸਾਹਿਬਾਨ ਨੇ ਮੁੜ ਕੇ ਫੈਸਲਾ ਵੀ ਲਿਆ ਕਿ ਇੱਦਾਂ ਨਹੀਂ ਭੇਜੇ ਜਾਣਗੇ।
ਹਾਂ,
ਸਿੰਘ ਸਾਹਿਬ ਉਹਨਾਂ ਨੇ ਕੋਈ ਫੈਸਲਾ ਵੀ ਲਿਆ ਕਿ ਇੱਦਾਂ ਨਹੀਂ ਭੇਜੇ ਜਾਣਗੇ ਉਦੋਂ ਜਥੇਦਾਰ ਗੁਰਬਚਨ ਸਿੰਘ ਜੀ।
ਪਤਾ ਨਹੀਂ, ਉਹਦਾ ਨਹੀਂ ਮੈਨੂੰ ਪਤਾ,
ਤੁਹਾਡਾ ਭਲਾ ਹੋਵੇ, ਤੇ ਤੁਹਾਨੂੰ ਨਹੀਂ ਪਤਾ ਤੇ ਹੁਣ ਕਿਹਨਾਂ ਨੂੰ ਪਤਾ ਹੋਊਗਾ।
ਉਹਦਾ ਨਹੀਂ ਪਤਾ। ਜੇ ਲਿਆ ਹੋਊਗਾ ਤਾਂ ਵੀ ਪਤਾ ਕਰ ਲਾਂਗੇ ਉਹਦਾ, ਜੇ ਪਤਾ ਲਿਆ ਵੀ ਹੋਊਗਾ ਤਾਂ ਉਹਦਾ ਪਤਾ ਕਰ ਲਾਂਗੇ।
ਤੇ
ਅਸੀਂ ਤਾਂ ਕਹਿੰਦੇ ਵੀ ਚਾਰਟਰ ਪਲੇਨ ਨਾਲ ਆਵੇ ਕਦ ਅਸੀਂ ਸਾਡਾ ਪ੍ਰਾਇਰਟੀ ਕੋਈ ਹੈ।
ਦੂਜਾ ਸਿੰਘ ਸਾਹਿਬ ਜਿਹੜੇ ਆਸਟ੍ਰੇਲੀਆ ਭੇਜੇ ਰਹੇ, ਉਹ ਕਦੋਂ ਭੇਜੇ ਜਾ ਰਹੇ ਆ?
ਪਤਾ ਨਹੀਂ, ਨਹੀਂ ਮੇਰੇ ਖਿਆਲ ਸ਼ਾਇਦ ਉਹਦੇ ਬਾਰੇ ਕਨਫਰਮ ਨਹੀਂ ਮੇਰੇ ਕੋਲ, ਚਲੇ ਗਏ ਕਿ ਜਾਣੇ, ਇਹ ਨਹੀਂ ਪਤਾ।
ਹੂੰ। ਚਲੋ ਠੀਕ ਹੈ, ਮੈਂ ਕਰਦਾ ਦੁਬਾਰਾ ਆਪ ਜੀ ਦੇ ਦਰਸ਼ਨ ਫੋਨ ਤੇ।